ਹੁਸ਼ਿਆਰਪੁਰ ਰੋਡ ਤੇ ਵਧਵਾ ਮੋਬਾਈਲਸ, ਜਿੱਥੇ ਕਿ ਦੇਰ ਰਾਤਰੀ ਸ਼ਟਰ ਪੱਟ ਕੇ ਕੀਮਤੀ ਮੋਬਾਈਲ ਤੇ ਨਗਦੀ ਦੀ ਚੋਰੀ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਮ ਨਾਗਰਿਕ ਜਾਂ ਆਮ ਦੁਕਾਨਦਾਰ ਇਸ ਸਰਕਾਰ ਦੇ ਜਾਂ ਤੁਹਾਡੇ ਇਸ ਪ੍ਰਸ਼ਾਸਨ ਕਾਲ ਦੇ ਵਿੱਚ ਚੈਨ ਦੀ ਨੀਂਦ ਸੋ ਸਕਦਾ ਹੈ? ਸ਼ਹਿਰ ਦੀ ਕੋਈ ਦੁਕਾਨ ਸੇਫ ਹੈ? ਆਏ ਦਿਨ ਰੋਜ਼ ਸ਼ਟਰ ਪੱਟ ਹੁੰਦੇ ਪਏ ਆ, ਰੋਜ਼ ਸ਼ਟਰ ਪੱਟ ਹੁੰਦੇ ਪਏ ਆ। ਇਨਸਾਨ ਇਸ ਲਈ ਗਰੀਬੀ ਦੀ ਰੇਖਾ ਤੋਂ ਨੀਚੇ ਜਾ ਰਿਹਾ, ਉੱਪਰ ਨਹੀਂ ਆ ਰਿਹਾ ਹੈਗਾ। ਦਿਨ ਰਾਤ ਕੰਮ ਕਰ ਰਿਹਾ ਹੈ, ਮਿਹਨਤ ਕਰ ਰਿਹਾ ਹੈ, ਪਰ ਇਹ ਚੋਰ ਆਉਂਦੇ ਆ। ਮੈਂ ਤਾਂ ਸਮਝਦਾ ਇਹ ਮਿਲੀ ਭਗਤ ਨਾਲ ਹੀ ਆ ਰਹੇ ਆ, ਅਦਰਵਾਈਜ਼ ਇੱਥੇ ਹਜੇ ਤੱਕ ਕੋਈ ਵੀ ਪੁਲਿਸ ਅਧਿਕਾਰੀ, ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਪਹੁੰਚਿਆ ਨਹੀਂ ਹੈਗਾ। ਸਾਰਾ ਸ਼ਹਿਰ ਇੱਥੇ ਇਕੱਠਾ ਹੋ ਗਿਆ। ਤੁਸੀਂ।
ਫਗਵਾੜਾ ਸ਼ਹਿਰ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਆਏ ਦਿਨ ਸ਼ਹਿਰ ਵਿੱਚ ਬੇਖੌਫ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਵਾਧਵਾ ਮੋਬਾਈਲ ਹਾਊਸ ਨੂੰ ਬੀਤੀ ਰਾਤ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਦੁਕਾਨ ਅੰਦਰ ਪਿਆ ਕਰੀਬ ਪੰਜਾਹ ਹਜ਼ਾਰ ਰੁਪਏ ਦਾ ਕੈਸ਼ ਅਤੇ ਦੁਕਾਨ ਅੰਦਰ ਪਏ ਸੈਕਿੰਡ ਹੈਂਡ ਮੋਬਾਈਲ ਫੋਨ, ਨਵੇਂ ਮੋਬਾਈਲ ਅਤੇ ਰਿਪੇਅਰ ਕਰਨ ਲਈ ਆਏ ਹੋਏ ਮੋਬਾਈਲ ਫੋਨ ਲੈ ਕੇ ਬੇਖੌਫ ਚੋਰ ਰਫੂ ਚੱਕਰ ਹੋ ਗਏ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਅਮਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸਵੇਰ ਕਰੀਬ ਚਾਰ ਵਜੇ ਚੌਕੀਦਾਰ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ, ਤਾਂ ਜਦੋਂ ਉਹਨਾਂ ਸੂਚਨਾ ਮਿਲਣ ਤੋਂ ਤੁਰੰਤ ਬਾਅਦ ਮੌਕੇ ਤੇ ਜਾ ਕੇ ਦੇਖਿਆ ਤਾਂ ਦੁਕਾਨ ਅੰਦਰ ਪਏ ਮੋਬਾਈਲ ਫੋਨ ਅਤੇ ਦੁਕਾਨਦਾਰ ਦੇ ਦੱਸਣ ਮੁਤਾਬਕ ਦੁਕਾਨ ਅੰਦਰ ਪਿਆ ਕਰੀਬ ਪੰਜਾਹ ਹਜ਼ਾਰ ਰੁਪਏ ਦਾ ਕੈਸ਼ ਅਤੇ ਦੁਕਾਨ ਤੇ ਰਿਪੇਅਰ ਲਈ ਅਤੇ ਨਵੇਂ ਅਤੇ ਸੈਕਿੰਡ ਹੈਂਡ ਮੋਬਾਈਲ ਫੋਨ ਲੈ ਕੇ ਚੋਰ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਬੇਖੌਫ ਚੋਰਾਂ ਨੇ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਵੀ ਭੰਨਤੋੜ ਕੀਤੀ ਅਤੇ ਕੈਮਰਿਆਂ ਦਾ ਡੀਵੀਆਰ ਵੀ ਨਾਲ ਹੀ ਲੈ ਗਏ। ਉਹਨਾਂ ਕਿਹਾ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਕਰੀਬ ਡੇਢ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਉਹਨਾਂ ਵੱਲੋਂ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੁਕਾਨਦਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਪਿਛਲੇ ਸਮੇਂ ਵਿੱਚ ਕਈ ਮੋਬਾਈਲਾਂ ਦੀਆਂ ਦੁਕਾਨਾਂ ਤੇ ਚੋਰੀ ਦੀਆਂ ਵਾਰਦਾਤਾਂ ਹੋ ਚੁੱਕੀਆਂ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਘੁੰਮ ਰਹੇ ਬੇਖੌਫ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼ਹਿਰ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਭਾਜੀ, ਕੀ ਨਾਮ ਆਪਣਾ?
ਅਮਨ ਕੁਮਾਰ ਜੀ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਇਹ ਅੱਜ ਚੋਰੀ ਹੋਈ ਹੈ?
ਮਾਮਲਾ ਜੀ ਚੌਂਕੀ ਸ- ਸਵਾ ਕੁ ਚਾਰ ਵਜੇ ਚੌਂਕੀਦਾਰ ਦਾ ਫੋਨ ਆਇਆ ਜੀ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੋਇਆ, ਸ਼ਟਰ ਟੁੱਟਾ ਹੋਇਆ ਵਾ। ਆਇਆ ਵਾ ਦੁਕਾਨ 'ਤੇ ਜੀ, ਦੇਖਿਆ ਸ਼ਟਰ ਚੱਕ ਵੀ ਹੋਇਆ, ਸਾਰਾ ਅੰਦਰ ਖਲਾਰਾ ਖਲੂਰਾ ਪਾਇਆ ਹੋਇਆ, ਗੱਲੇ ਗੁੱਲੇ ਸਾਰੇ ਛਾਣ ਮਾਰ ਕੀਤੇ ਹੋਏ ਆ। ਗੱਲੇ 'ਚ ਕੈਸ਼ ਪਿਆ ਸੀਗਾ, ਚਾਲੀ ਕੁ ਪੰਜਾਹ ਹਜ਼ਾਰ ਰੁਪਏ ਕੈਸ਼ ਸੀਗਾ, ਉਹ ਚੱਕ ਹੋਇਆ। ਸੈਕਿੰਡ ਹੈਂਡ ਫੋਨ ਥੋੜ੍ਹੇ ਜਿਹੇ ਪਏ ਸੀਗੇ, ਕੁਛ ਰਿਪੇਅਰ ਵਾਲੇ ਪਏ ਸੀਗੇ ਅਤੇ ਨਵੇਂ ਪਏ ਸੀਗੇ, ਸਾਰੇ ਫੋਨ ਚੱਕ ਹੋਏ ਆ ਜੀ।
ਅਤੇ ਲਗਭਗ ਟੋਟਲ ਨੁਕਸਾਨ ਕਿੰਨਾ ਕੁ ਹੋਇਆ?
ਲੱਖ ਤੋਂ ਡੇਢ ਲੱਖ ਦੇ ਵਿੱਚ ਨੁਕਸਾਨ ਹੋਇਆ ਜੀ।
ਅਤੇ ਕਸਟਮਰ ਦੇ ਸੀਗੇ ਫੋਨ?
ਕਸਟਮਰ ਦੇ ਫੋਨ ਸੀਗੇ ਜੀ, ਸੈਕਿੰਡ ਹੈਂਡ ਥੋੜ੍ਹੇ ਜਿਹੇ ਆਪਣੇ ਪਏ ਸੀਗੇ।
ਨਵੇਂ ਵੀ ਸੀਗੇ?
ਨਵੇਂ ਇੱਕ ਦੋ ਨਵੇਂ ਫੋਨ ਬਾਹਰ ਰੱਖੇ ਹੋਏ ਸੀਗੇ, ਨਹੀਂ ਤਾਂ ਸਾਰੇ ਲੈ ਜਾਈਦੇ ਅਸੀਂ। ਉਹ ਸੀ ਸੀ ਟੀ ਕੈਮਰੇ ਕੁਛ ਨਹੀਂ, ਕੈਮਰੇ ਡੀ ਵੀ ਆਰ ਸਾਰਾ ਲਾਹ ਕੇ ਲੈ ਗਏ ਜੀ, ਕੈਮਰੇ ਸਾਰੇ ਖਰਾਬ ਲਾਹ ਕੇ ਲੈ ਗਏ, ਲੈ ਗਏ ਤੋੜ ਕੇ ਸਾਰੇ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਬੰਦੇ? ਇਹ ਕਿਸ ਰੋਡ ਦੇ ਉੱਪਰ ਦੁਕਾਨ ਆਪਣੀ?
ਹੁਸ਼ਿਆਰਪੁਰ ਰੋਡ 'ਤੇ ਜੀ।
ਕਿਸ ਨਾਂ ਦੇ ਉੱਪਰ?
Phagwara Wadhwa mobile house.
ਅਤੇ ਸਰ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਹੈ ਜੀ, ਹਜੇ ਤੱਕ ਆਏ ਨਹੀਂ ਹੈਗੇ। ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਹੈ ਪਰ ਆਏ ਨਹੀਂ।
ਕਿੰਨੇ ਕੁ ਵਜੇ ਕੀਤਾ ਸੀ ਫੋਨ?
ਅੱਧਾ ਘੰਟਾ ਹੋ ਗਿਆ ਕੀਤੇ ਨੂੰ ਉਹਨਾਂ ਨੂੰ।
ਸਰ, ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਜਾਂ ਮਤਲਬ ਕਿ
ਇਹ ਤਾਂ ਜੀ ਦਿਨ ਬਰ ਦਿਨ ਲੋਕਾਂ ਦੀਆਂ ਵੀ ਸੁਣਦੇ ਪਏ ਆ ਜੀ, ਸਾਡੇ ਵੀ ਹੋ ਗਿਆ ਜੀ। ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣਾ ਦੇਖੋ ਜੀ, ਜੋ ਵੀ ਹੈ ਇਸ ਚੀਜ਼ ਦਾ ਸੋਲਿਊਸ਼ਨ ਕੱਢੋ, ਨਹੀਂ ਤਾਂ ਇਹ ਤਾਂ ਦਿਨ ਬਰ ਦਿਨ ਵੱਧਦੀਆਂ ਵਧੀਆਂ ਜਾਣੀਆਂ ਵਾ।
ਸਰ, ਮਾਰਕੀਟ ਦੇ ਵਿੱਚ ਚੌਂਕੀਦਾਰ ਰੱਖਿਆ ਤੁਸੀਂ?
ਚੌਂਕੀਦਾਰ ਰੱਖਿਆ ਹੋਇਆ ਜੀ।
ਕੀ ਮਾਮਲਾ ਕੀ ਜਿਹੜਾ ਅੱਜ?
ਹੁਸ਼ਿਆਰਪੁਰ ਰੋਡ ਤੇ ਵਧਵਾ ਮੋਬਾਈਲਸ, ਜਿੱਥੇ ਕਿ ਦੇਰ ਰਾਤਰੀ ਸ਼ਟਰ ਪੱਟ ਕੇ ਕੀਮਤੀ ਮੋਬਾਈਲ ਤੇ ਨਗਦੀ ਦੀ ਚੋਰੀ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਮ ਨਾਗਰਿਕ ਜਾਂ ਆਮ ਦੁਕਾਨਦਾਰ ਇਸ ਸਰਕਾਰ ਦੇ ਜਾਂ ਤੁਹਾਡੇ ਇਸ ਪ੍ਰਸ਼ਾਸਨ ਕਾਲ ਦੇ ਵਿੱਚ ਚੈਨ ਦੀ ਨੀਂਦ ਸੋ ਸਕਦਾ ਹੈ? ਮੈਨੂੰ ਨਹੀਂ ਲੱਗਦਾ ਕਿ ਵੀ ਤੁਸੀਂ ਕੋਈ ਆਪਣਾ ਹੀ ਫਰਜ਼ ਜਾਂ ਕੋਈ ਡਿਊਟੀਆਂ ਨਿਭਾ ਰਹੇ ਹੋ। ਜੇ ਨਿਭਾ ਰਹੇ ਹੁੰਦੇ ਤਾਂ ਆਹ ਹਾਲ ਨਾ ਹੁੰਦਾ ਜੋ ਪਿੱਛੇ ਤੁਸੀਂ ਦੇਖ ਰਹੇ ਹੋ ਨਕਸ਼ਾ। ਇਹ ਦੁਕਾਨ ਦਾ ਨਕਸ਼ਾ ਆ ਜਿਹੜਾ ਹੁਣ ਉਹ ਨਵਾਂ ਬਣਾ ਕੇ ਗਏ ਤੇ ਤੁਹਾਡੇ ਲਈ ਇੱਕ ਪ੍ਰਸ਼ਨ ਚਿੰਨ੍ਹ ਛੱਡ ਕੇ ਗਏ ਆ ਕਿ ਸ਼ਹਿਰ ਦੀ ਕੋਈ ਦੁਕਾਨ ਸੇਫ ਹੈ? ਆਏ ਦਿਨ ਰੋਜ਼ ਸ਼ਟਰ ਪੱਟ ਹੁੰਦੇ ਪਏ ਆ, ਰੋਜ਼ ਸ਼ਟਰ ਪੱਟ ਹੁੰਦੇ ਪਏ ਆ। ਇਨਸਾਨ ਇਸ ਵੇਲੇ ਗਰੀਬੀ ਦੀ ਰੇਖਾ ਤੋਂ ਨੀਚੇ ਜਾ ਰਿਹਾ, ਉੱਪਰ ਨਹੀਂ ਆ ਰਿਹਾ ਹੈਗਾ। ਦਿਨ ਰਾਤ ਕੰਮ ਕਰ ਰਿਹਾ ਹੈ, ਮਿਹਨਤ ਕਰ ਰਿਹਾ ਹੈ, ਪਰ ਇਹ ਚੋਰ ਆਉਂਦੇ ਆ। ਮੈਂ ਤਾਂ ਸਮਝਦਾ ਇਹ ਮਿਲੀ ਭਗਤ ਨਾਲ ਹੀ ਆ ਰਹੇ ਆ, ਅਦਰਵਾਈਜ਼ ਇੱਥੇ ਹਜੇ ਤੱਕ ਕੋਈ ਵੀ ਪੁਲਿਸ ਅਧਿਕਾਰੀ, ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਪਹੁੰਚਿਆ ਨਹੀਂ ਹੈਗਾ। ਸਾਰਾ ਸ਼ਹਿਰ ਇੱਥੇ ਇਕੱਠਾ ਹੋ ਗਿਆ, ਤੁਸੀਂ ਦੇਖੋਗੇ ਘੁਮਾ ਕੇ ਬਾਹਰ ਸਾਰੇ ਲੋਕ ਖੜੇ ਆ। ਮੈਂ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਇਸ ਚੋਰੀ ਦੀ ਜੋ ਵੀ ਰੂਪਰੇਖਾ ਤੁਸੀਂ ਤੈਅ ਕਰਨੀ ਹੈ ਇਹਨੂੰ ਫੜਨ ਲਈ ਚੋਰਾਂ ਲਈ, ਉਹਨੂੰ ਜਲਦ ਤੋਂ ਜਲਦ ਤੈਅ ਕਰੋ ਤੇ ਸਾਨੂੰ ਇਹਦਾ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਇਹਨਾਂ ਦੀ ਰਿਕਵਰੀ ਕਰਵਾ ਕੇ ਦਿੱਤੀ ਜਾਵੇ।
ਸਰ, ਕਿਸ ਨਾਂ 'ਤੇ ਦੁਕਾਨ ਆ, ਕਿਸ ਰੋਡ ਦੇ ਉੱਪਰ ਹੈ?
ਹੁਸ਼ਿਆਰਪੁਰ ਰੋਡ ਤੇ ਦੁਕਾਨ ਹੈ, ਪੁਲ ਉਤਰਦੇ ਸਾਰ ਹੀ ਖੱਬੇ ਹੱਥ ਨੂੰ ਵਧਵਾ ਮੋਬਾਈਲ ਦੀ ਦੁਕਾਨ ਹੈਗੀ ਆ। ਇੱਥੇ ਮੋਬਾਈਲਸ ਨਵੇਂ ਪੁਰਾਣੇ ਰਿਪੇਅਰ ਸਭ ਕੀਤੇ ਜਾਂਦੇ ਆ।
ਸਰ, ਕੋਈ ਕੈਸ਼ ਵਗੈਰਾ ਵੀ ਲੈ ਕੇ ਗਏ ਆ?
ਕੈਸ਼ ਵੀ ਚੋਰੀ ਹੋਇਆ ਇਹਨਾਂ ਦਾ, ਇਹਦੇ ਗੱਲੇ 'ਚੋਂ ਕੈਸ਼ ਪਿਆ ਸੀ, ਰਾਤੀ ਪੇਮੈਂਟ ਆਈ ਸੀ ਇਹਨਾਂ ਕੋਲ, ਉਹ ਕੁਦਰਤੀ ਰੱਖ ਕੇ ਗਏ ਸੀ, ਉਹੀ ਕੈਸ਼ ਉਹ ਚੁੱਕ ਕੇ ਲੈ ਗਏ ਆ। ਨਾਲ ਜਿਹਨੇ ਰਿਪੇਅਰ ਕਰਨ ਵਾਲੇ ਮੋਬਾਈਲ ਸੀਗੇ, ਸੈਕਿੰਡ ਹੈਂਡ ਮੋਬਾਈਲ ਸੀਗੇ, ਉਹ ਸਾਰੇ ਚੁੱਕ ਕੇ ਗਏ ਹੈਗੇ।
ਸਰ, ਕੋਈ ਕੈਮਰੇ ਵਿੱਚ ਸੀ ਸੀ ਟੀ 'ਚ ਆਇਆ ਹੋਵੇ?
ਉਹ ਕੈਮਰਾ ਸੀਸੀਟੀਵੀ ਆਪਾਂ ਦੇਖ ਰਹੇ ਆ, ਉਹ ਡੀਵੀਆਰ ਹੀ ਪੱਟ ਕੇ ਲੈ ਗਏ ਆ।
ਤੇ ਚੋਰ ਅੱਜ ਕੱਲ੍ਹ ਸਭ ਤੋਂ ਪਹਿਲਾਂ ਤੁਹਾਨੂੰ ਪਤਾ, ਚੋਰ ਜਿੰਨਾ ਵੀ ਆ ਸਭ ਸਿਆਣਾ ਚੋਰ ਆ, ਹਾਈਟੈਕ ਚੋਰ ਆਉਂਦੇ ਹੈਗੇ।
ਅਤੇ ਪੁਲਿਸ ਕੰਪਲੇਂਟ ਕਰਤੀ ਹੈ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ, ਬਟ ਹਜੇ ਤੱਕ ਕੋਈ ਸਾਨੂੰ ਨਜ਼ਰ ਨਹੀਂ ਆਇਆ।